ਤੇ ਹਾਂਜੀ ਸੰਗਤ ਜੀ, ਅੱਜ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਬੜੀ ਸਾਹਿਬ ਦੇ। ਤੇ ਅਸੀਂ ਪਹੁੰਚ ਰਹੇ ਹਾਂ ਬੜੀ ਸਾਹਿਬ। ਦਿਖਾਓ ਜੀ ਇੱਧਰ ਨੂੰ ਜ਼ੂਮ ਕਰਕੇ। ਆਹੀ ਰਸਤਾ ਨਾ ਜੀ। ਆਹ ਦੇਖੋ ਜੀ, ਅੱਗੇ ਜ਼ੂਮ ਕਰਕੇ ਦਿਖਾ ਦਿਓ ਮੋਰ। ਮੋਰ ਵੀ ਨੇ ਬਹੁਤ ਹੀ ਖੂਬਸੂਰਤ। ਸੜਕ ਤੇ ਤੁਸੀਂ ਵੇਖ ਰਹੇ ਹੋ ਮੋਰ। ਅਸੀਂ ਪਹੁੰਚ ਰਹੇ ਹਾਂ ਗੁਰਦੁਆਰਾ ਬੜੀ ਸਾਹਿਬ, ਜਿੱਥੇ ਕਿ ਇਹ ਗੁਰਦੁਆਰਾ ਤਪ ਸਥਾਨ ਬੀਬੀ ਮੁਮਤਾਜ ਜੀ ਦਾ ਏ। ਤੇ ਉਸ ਬਾਰੇ ਆਪਾਂ ਇਤਿਹਾਸ ਪੜ੍ਹ ਕੇ ਸੁਣਾਵਾਂਗੇ। ਉਸ ਸਥਾਨ ਤੇ ਪਹੁੰਚ ਕੇ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਗੁਰਦੁਆਰਾ ਬੜੀ ਸਾਹਿਬ ਦੇ, ਜੋ ਕਿ ਇਹ ਗੁਰਦੁਆਰਾ ਜ਼ਿਲ੍ਹਾ ਰੂਪਨਗਰ, ਜਿਸ ਨੂੰ ਰੋਪੜ ਵੀ ਕਿਹਾ ਜਾਂਦਾ ਏ। ਤੇ ਜੇਕਰ ਕਿਸੇ ਨੇ ਸੰਗਤ ਨੇ ਇਸ ਸਥਾਨ ਦੇ ਦਰਸ਼ਨ ਕਰਨੇ ਹੋਣ ਤਾਂ ਤੁਹਾਨੂੰ ਪੁਰਖਾਲੀ ਦੇ ਰਸਤੇ ਆਉਣਾ ਪਵੇਗਾ। ਸਭ ਤੋਂ ਪਹਿਲਾਂ ਰੰਗੀਲਪੁਰ, ਰੰਗੀਲਪੁਰ ਤੋਂ ਹੁੰਦੇ ਹੋਏ ਪੁਰਖਾਲੀ ਬਾਜ਼ਾਰ ਆਉਂਦਾ ਜੀ ਛੋਟਾ ਜਿਹਾ। ਪੁਰਖਾਲੀ ਬਾਜ਼ਾਰ ਤੋਂ ਮੁੜ ਕੇ ਤੁਹਾਨੂੰ ਇਸ ਜਗ੍ਹਾ ਦੀ ਲੋਕੇਸ਼ਨ ਹਰ ਜਗ੍ਹਾ ਤੇ ਤੁਹਾਨੂੰ ਮੋੜ ਤੇ ਮਿਲੇਗੀ ਸੜਕ ਦੀ। ਤੇ ਆਪਾਂ ਪਹੁੰਚ ਰਹੇ ਹਾਂ, ਦੇਖ ਸਕਦੇ ਤੁਸੀਂ। ਇਹ ਥੋੜ੍ਹਾ ਜਿਹਾ ਜਿਵੇਂ ਕਿ ਪਹਾੜੀ ਇਲਾਕਾ ਸ਼ੁਰੂ ਹੋ ਜਾਂਦਾ ਜੀ, ਛੋਟਾ ਜਿਹਾ ਜੰਗਲ ਕਹਿ ਸਕਦੇ ਹੋ। ਬਹੁਤ ਹੀ ਵਧੀਆ ਇਸ ਜਗ੍ਹਾ ਦਾ ਵਾਤਾਵਰਨ ਆ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਦ੍ਰਿਸ਼ ਆਲੇ ਦੁਆਲੇ ਦਾ, ਜਿਵੇਂ ਕਿ ਦਰਖਤ ਲੱਗੇ ਹੋਏ ਨੇ, ਹਰਾ ਭਰਾ ਵਾਤਾਵਰਨ ਆ। ਤੇ ਤੁਹਾਨੂੰ ਦਿਖਾ ਰਹੇ ਹਾਂ, ਅੱਗੇ ਜਾ ਕੇ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਬੜੀ ਸਾਹਿਬ ਦੇ। ਹਾਂਜੀ, ਦੇਖੋ ਜੀ, ਲੋਕੇਸ਼ਨ ਬਹੁਤ ਹੀ ਪਿਆਰੀ ਆਲੇ ਦੁਆਲੇ ਦੀ। ਹਾਂਜੀ, ਦੇਖੋ ਜੀ, ਆਲੇ ਦੁਆਲਾ ਬਹੁਤ ਹੀ ਵਧੀਆ ਲੋਕੇਸ਼ਨ ਆਲੇ ਦੁਆਲੇ ਦੀ, ਜਿਵੇਂ ਕਿ ਜੰਗਲ ਦੇ ਵਿੱਚ ਪਹੁੰਚ ਗਏ ਅਸੀਂ। ਇਸ ਤਰ੍ਹਾਂ ਦਾ ਮਾਹੌਲ ਲੱਗਦਾ ਹੈ ਜਿਵੇਂ ਕਿ ਅਸੀਂ ਇੱਕ ਜੰਗਲ ਦੇ ਵਿੱਚ ਪਹੁੰਚ ਗਏ ਹਾਂ। ਆਹ ਦੇਖੋ ਜੀ, ਸਾਹਮਣੇ ਨਜ਼ਦੀਕ ਗੁਰਦੁਆਰਾ ਬੜੀ ਸਾਹਿਬ ਨਜ਼ਦੀਕ ਆ ਰਿਹਾ ਹੈ। ਅਸੀਂ ਪਹੁੰਚ ਰਹੇ ਹਾਂ ਗੁਰਦੁਆਰਾ ਬੜੀ ਸਾਹਿਬ, ਜਿਸ ਸਥਾਨ ਤੇ ਗੁਰਦੁਆਰਾ ਇਹ ਬੀਬੀ ਮੁਮਤਾਜ ਜੀ ਦਾ ਇਹ। ਤੇ ਉਸ ਜਗ੍ਹਾ ਤੇ ਅਸੀਂ ਜਾ ਕੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਸੰਗਤ ਜੀ। ਤੇ ਉਸ ਜਗ੍ਹਾ ਇਤਿਹਾਸ ਜੋ ਵੀ ਲਿਖਿਆ ਹੋਵੇਗਾ, ਉਸ ਸਥਾਨ ਤੇ ਅਸੀਂ ਇਤਿਹਾਸ ਪੜ੍ਹ ਕੇ ਤੁਹਾਨੂੰ ਦੱਸਾਂਗੇ ਇਸ ਗੁਰਦੁਆਰਾ ਸਾਹਿਬ ਦਾ। ਤੇ ਪਹੁੰਚ ਰਹੇ ਹਾਂ ਗੁਰਦੁਆਰਾ ਬੜੀ ਸਾਹਿਬ। ਹਾਂਜੀ, ਸੜਕ ਬਹੁਤ ਵਧੀਆ ਬਣੀ ਹੋਈ ਆ, ਸੜਕ ਦਾ ਵੱਟ ਕੱਢੇ ਹੋਏ ਨੇ। ਹਾਂਜੀ, ਇਹ ਦੇਖ ਸਕਦੇ ਹੋ, ਪਹੁੰਚ ਚੁੱਕੇ ਹਾਂ ਅਸੀਂ ਗੁਰਦੁਆਰਾ ਸ੍ਰੀ ਬੜੀ ਸਾਹਿਬ, ਜੋ ਕਿ ਬੀਬੀ ਮੁਮਤਾਜ ਜੀ ਦਾ ਗੁਰਦੁਆਰਾ ਹੈ। ਕਰਾਓ ਜੀ ਦਰਸ਼ਨ ਫਿਰ ਸਾਹਮਣੇ ਤੋਂ।
ਹਾਂਜੀ, ਦੇਖੋ ਜੀ, ਬਹੁਤ ਹੀ ਖੂਬਸੂਰਤ ਦ੍ਰਿਸ਼ ਆ ਗੁਰਦੁਆਰਾ ਸਾਹਿਬ ਦੇ, ਤੁਸੀਂ ਕਰ ਰਹੇ ਹੋ ਦਰਸ਼ਨ। ਭਾਗਾਂ ਵਾਲੇ ਹੋ ਜਿਹੜੇ ਦਰਸ਼ਨ ਕਰ ਰਹੇ ਹੋ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰਨਾ ਜੀ। ਹਾਂਜੀ, ਕਿੱਧਰ ਲਗਾਈਏ ਗੱਡੀ ਆਪਾਂ? ਇਸ ਤਰਫ ਨੂੰ ਜਾਂ ਅੱਗੇ ਨੂੰ? ਹਾਂਜੀ, ਅੱਗੇ ਲੈ ਚੱਲਦੇ ਹਾਂ ਅਸੀਂ ਆਪਣੀ ਕਾਰ, ਆਪਾਂ ਅੱਗੇ ਲੈ ਚੱਲਦੇ ਹਾਂ। ਹਾਂਜੀ, ਪਾਰਕਿੰਗ ਬਣੀ ਹੋਈ ਹੈ ਇਸ ਸਥਾਨ ਤੇ। ਆਹ ਦੇਖੋ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਬੜੀ ਸਾਹਿਬ। ਇੱਥੇ ਲਗਾ ਦਿੰਦੇ ਸਾਈਡ ਤੇ ਕਰਕੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਅੱਜ ਮੈਂ ਗੁਰਦੁਆਰਾ ਬੜੀ ਸਾਹਿਬ ਬੀਬੀ ਮੁਮਤਾਜ ਜੀ ਦੇ ਤਪ ਸਥਾਨ ਤੇ ਪਹੁੰਚ ਗਿਆ ਹਾਂ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ, ਤੇ ਜੋ ਕਿ ਇਹ ਬਹੁਤ ਹੀ ਉੱਚੀ ਜਗ੍ਹਾ ਤੇ ਬਣਿਆ ਹੋਇਆ ਹੈ ਤੇ ਪਹਾੜੀ ਇਲਾਕੇ ਦੇ ਵਿੱਚ ਆ। ਬਹੁਤ ਹੀ ਖੂਬਸੂਰਤ ਆਲੇ ਦੁਆਲੇ ਦਾ ਦ੍ਰਿਸ਼ ਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਅੱਗੇ ਜਾ ਕੇ ਜਿਹੜਾ ਇਸ ਦਾ ਇਤਿਹਾਸ ਲਿਖਿਆ ਹੋਇਆ ਹੈ, ਪੜ੍ਹ ਕੇ ਤੁਹਾਨੂੰ ਸੁਣਾਵਾਂਗੇ ਜੀ। ਆਜੋ ਭਰਾ, ਆਹ ਦੇਖ ਸਕਦੇ ਹੋ ਕਾਫੀ ਗੱਡੀਆਂ ਆਈਆਂ ਹੋਈਆਂ ਨੇ, ਤੁਸੀਂ ਦੇਖ ਹੀ ਸਕਦੇ ਹੋ। ਤੇ ਸੰਗਤਾਂ ਪਹੁੰਚਦੀਆਂ ਨੇ ਦੂਰੋਂ ਦੂਰੋਂ ਦਰਸ਼ਨ ਕਰਨ ਦੇ ਲਈ। ਆਹ ਦੇਖੋ ਜੀ, ਆਲੇ ਦੁਆਲੇ ਦਾ ਜਿਹੜਾ ਵਿਊ ਆ, ਪਹਾੜੀ ਇਲਾਕਾ ਏ, ਪਹਾੜੀ ਇਲਾਕੇ ਦੇ ਵਿੱਚ ਆ, ਜੋ ਕਿ ਇਹ ਰੋਪੜ ਤੋਂ 20 ਕੁ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਤੇ ਜੇਕਰ ਤੁਸੀਂ ਇੱਥੇ ਇਸ ਸਥਾਨ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਰੰਗੀਲਪੁਰ ਦੇ ਰਸਤੇ ਹੁੰਦੇ ਹੋਏ, ਬਹੁਤ ਹੀ ਆਸਾਨ ਰਸਤਾ ਦੱਸ ਦੇਣਾ ਜੀ ਮੈਂ ਤੁਹਾਨੂੰ। ਰੰਗੀਲਪੁਰ ਦੇ ਰਸਤੇ ਹੁੰਦੇ ਹੋਏ ਪੁਰਖਾਲੀ ਛੋਟਾ ਜਿਹਾ ਬਾਜ਼ਾਰ ਆ, ਉਸ ਜਗ੍ਹਾ ਤੋਂ ਤੁਹਾਨੂੰ ਖੱਬੇ ਹੱਥ ਮੁੜਨਾ ਏ। ਹਾਂਜੀ, ਜਦੋਂ ਤੁਸੀਂ ਨਾ ਪੁਰਖਾਲੀ ਆਉਂਗੇ, ਬਾਜ਼ਾਰ 'ਚ ਛੋਟਾ ਜਿਹਾ ਰਸਤਾ ਆਊਗਾ ਅੱਗੇ, ਖੱਬੇ ਹੱਥ ਮੁੜੋਗੇ ਜਦੋਂ, ਖੱਬੇ ਹੱਥ ਤੋਂ ਤੁਹਾਨੂੰ ਹਰ ਇੱਕ ਜਗ੍ਹਾ ਤੇ ਲੋਕੇਸ਼ਨ ਮਿਲੇਗੀ ਸੜਕ ਤੇ ਇਸ ਸਥਾਨ ਦੀ, ਗੁਰਦੁਆਰਾ ਸਾਹਿਬ ਦੀ, ਜੋ ਕਿ ਬੀਬੀ ਮੁਮਤਾਜ ਜੀ ਦਾ ਤਪ ਸਥਾਨ ਹੈ ਇਸ ਜਗ੍ਹਾ ਦੀ। ਤੇ ਆਜੋ ਪਰ ਅੱਗੇ ਦਿਖਾਓ ਜੀ, ਕਰਾਓ ਜੀ ਦਰਸ਼ਨ, ਅੱਗੇ ਆਜੋ। ਤੇ ਆਪਾਂ ਇਸ ਜਗ੍ਹਾ ਤੇ ਨਾ ਇਤਿਹਾਸ ਵੀ ਲਿਖਿਆ ਹੋਇਆ ਹੈ, ਉਹ ਪੜ੍ਹ ਕੇ ਸੁਣਾਵਾਂਗੇ ਤੁਹਾਨੂੰ ਵੀ ਕੀ ਇਤਿਹਾਸ ਲਿਖਿਆ ਹੋਇਆ ਹੈ। ਤੁਸੀਂ ਧਿਆਨ ਨਾਲ ਸੁਣਨਾ ਹੈ ਜੀ ਇਤਿਹਾਸ। ਇਤਿਹਾਸ ਵਿੱਚ ਆਪਾਂ ਸਾਰਾ ਕੁਝ ਪੜ੍ਹ ਕੇ ਸੁਣਾਵਾਂਗੇ, ਜਿਵੇਂ ਕਿ ਜਿਹੜਾ ਕਿ ਇਤਿਹਾਸ ਲਿਖਿਆ ਜਾਂਦਾ ਨਾ, ਇਹ ਬਿਲਕੁਲ ਸਹੀ ਹੁੰਦਾ ਏ। ਜੇਕਰ ਅਸੀਂ ਕੋਈ ਆਪਣੇ ਕੋਲੋਂ ਗੱਲ ਕਰਾਂਗੇ ਤਾਂ ਉਹ ਗਲਤ ਹੋ ਜਾਂਦੀ ਆ, ਤੇ ਇਸ ਵਿੱਚ ਕੋਈ ਗਲਤੀ ਨਹੀਂ ਹੋਵੇਗੀ। ਜਿਹੜਾ ਤੁਹਾਡੇ ਸਾਹਮਣੇ ਆਹ ਦੇਖੋ ਜੀ, ਆਹ ਦਰਸ਼ਨ ਕਰਾਓ ਇਤਿਹਾਸ ਦੇ ਇਸ ਜਗ੍ਹਾ ਤੇ।
ਹਾਂਜੀ। ਏਕ ਓੰਕਾਰ ਸਤਿਗੁਰੂ ਪ੍ਰਸਾਦਿ। ਕਾਰ ਸੇਵਾ। ਗੁਰਦੁਆਰਾ ਤਪ ਅਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ, ਛਾਉਣੀ ਬੁੱਢਾ ਦਲ, ਸੰਖੇਪ ਇਤਿਹਾਸ। ਗੁਰਦੁਆਰਾ ਤਪ ਅਸਥਾਨ ਬੀਬੀ ਮੁਮਤਾਜ ਸਾਹਿਬ ਬੁੱਢਾ ਦਲ ਛਾਉਣੀ ਨਿਹੰਗ ਸਿੰਘਾਂ ਪਿੰਡ ਨਰੰਗਪੁਰ ਬੜੀ ਪੁਰਖਾਲੀ ਤੋਂ 3 ਕਿਲੋਮੀਟਰ ਅਤੇ ਰੋਪੜ ਤੋਂ 20 ਕਿਲੋਮੀਟਰ ਦੀ ਦੂਰੀ 'ਤੇ ਉੱਚੀ ਪਹਾੜੀ 'ਤੇ ਸੁਸ਼ੋਭਿਤ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 6 ਪੋਹ 1761 62 ਬਿਕਰਮੀ ਨੂੰ ਅਨੰਦਪੁਰ ਸਾਹਿਬ ਛੱਡ ਕੇ ਸਰਸਾ ਨਦੀ ਪਾਰ ਕਰਕੇ ਜੰਗ ਲੜਦੇ ਹੋਏ ਰੋਪੜ ਪਹੁੰਚੇ ਤਾਂ ਉੱਥੋਂ ਗੁਰੂ ਸਾਹਿਬ ਜੀ ਨੇ ਸਿੰਘਾਂ ਨੂੰ ਫਤਿਹਪੁਰ ਦੇ ਗੁਪਤ ਕਿਲ੍ਹੇ ਵਿੱਚ ਜਾਣ ਦਾ ਆਦੇਸ਼ ਦਿੱਤਾ ਅਤੇ ਆਪ ਭੱਠਾ ਸਾਹਿਬ ਵਾਲੇ ਅਸਥਾਨ 'ਤੇ ਪਹੁੰਚ ਕੇ ਭੱਠਾ ਠੰਡਾ ਕੀਤਾ। ਭੱਠੇ ਦਾ ਮਾਲਿਕ ਨਿਹੰਗ ਖਾਂ ਗੁਰੂ ਘਰ ਦਾ ਸ਼ਰਧਾਲੂ ਸੀ। ਉਹ ਗੁਰੂ ਸਾਹਿਬ ਨੂੰ ਆਪਣੇ ਰਿਹਾਇਸ਼ੀ ਕਿਲ੍ਹੇ ਵਿੱਚ ਲੈ ਗਿਆ ਅਤੇ ਸਿਦਕ ਦਿਲੀ, ਨਿਡਰਤਾ, ਸ਼ਰਧਾ ਨਾਲ ਸੇਵਾ ਕੀਤੀ। ਗੁਰੂ ਜੀ ਨਾਲ ਹੋਰ ਵੀ ਸਿੱਖ ਸਨ। ਇੱਧਰ ਬਾਬਾ ਅਜੀਤ ਸਿੰਘ ਜੀ ਵੀ ਜ਼ਖਮੀ ਹੋਏ ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਕਿਲ੍ਹੇ ਵਿੱਚ ਪਹੁੰਚ ਗਏ, ਜੋ ਕਿ ਪਿੰਡ ਮਲਕਪੁਰ ਦੇ ਰੰਗੜਾਂ ਨਾਲ ਲੋਹਾ ਲੈਂਦੇ ਜ਼ਖਮੀ ਹੋ ਗਏ ਸਨ। ਗੁਰੂ ਸਾਹਿਬ ਜੀ ਨੇ ਭਾਈ ਬਚਿੱਤਰ ਸਿੰਘ ਜੀ ਦੇ ਸਰੀਰ 'ਤੇ ਫੱਟ ਲੱਗੇ ਦੇਖੇ ਅਤੇ ਅਗਾਂਹ ਆਪਣੇ ਨਾਲ ਲੈ ਕੇ ਜਾਣਾ ਮੁਨਾਸਿਬ ਨਾ ਸਮਝਦਿਆਂ ਹੋਇਆਂ ਕੋਟਲਾ ਨਿਹੰਗ ਖਾਂ ਨੂੰ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕਰਨ ਲਈ ਕਿਹਾ ਅਤੇ ਕਿਹਾ, ਇਹ ਸਾਡਾ ਜਾਨ ਏ ਜਿਗਰ ਸਿੰਘ ਹੈ। ਇਹ ਸਿੰਘ ਜ਼ਾਲਮਾਂ ਦੇ ਹੱਥ ਨਾ ਲੱਗੇ, ਇਸ ਦੀ ਸੰਭਾਲ ਤੁਸੀਂ ਕਰਨੀ ਹੈ ਅਤੇ ਇਹਨਾਂ ਦੀ ਸ਼ਹੀਦੀ ਅਸਥਾਨ ਵੀ ਇੱਥੇ ਹੀ ਹੈ। ਅਤੇ ਆਪਣੇ ਨਿਡਰ ਸੇਵਕ ਭਾਈ ਨਿਹੰਗ ਖਾਂ ਜੀ ਨੂੰ ਇੱਕ ਕਟਾਰ, ਗੈਂਡੇ ਦੀ ਢਾਲ, ਕਿਰਪਾਨ ਅਤੇ ਇੱਕ ਤੇਗਾ ਬਖਸ਼ਿਆ, ਜੋ ਕਿ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਸੁਸ਼ੋਭਿਤ ਹਨ। ਗੁਰੂ ਜੀ ਨੇ ਭਾਈ ਨਿਹੰਗ ਖਾਂ ਜੀ ਦੀ ਸੁਪੁੱਤਰੀ ਬੀਬੀ ਮੁਮਤਾਜ਼ ਜੀ ਨੂੰ ਆਪਣੇ ਪਿਤਾ ਪਰਿਵਾਰ ਸਮੇਤ ਗੁਰੂ ਸਾਹਿਬ ਜੀ ਦੀ ਸੇਵਾ ਕਮਾਈ ਗਾਤਰੇ ਸਮੇਤ ਆਪਣੀ ਕਿਰਪਾਨ ਦਿੰਦੇ ਹੋਏ ਕਿਹਾ ਕਿ ਇਹਨਾਂ ਦੀ ਇਬਾਦਤ ਹੀ ਸਾਡੀ ਇਬਾਦਤ ਹੋਵੇਗੀ ਅਤੇ ਵਰ ਦਿੱਤਾ ਕਿ ਅਸੀਂ ਹਮੇਸ਼ਾ ਤੁਹਾਡੇ ਅੰਗ ਸੰਗ ਰਹਾਂਗੇ। ਇਹ ਖੁਸ਼ੀਆਂ ਬਖਸ਼ ਕੇ ਗੁਰੂ ਸਾਹਿਬ ਜੀ ਭਾਈ ਬਚਿੱਤਰ ਸਿੰਘ ਜੀ ਨੂੰ ਛੱਡ ਕੇ ਪਿੰਡ ਖਾਨਪੁਰ, ਰਾਮਪੁਰ, ਬਾਹਮਣ ਮਾਜਰਾ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਵਿੱਚ ਚਲੇ ਗਏ। ਇੱਧਰ ਗੁਰੂ ਸਾਹਿਬ ਜੀ ਦੀ ਖੋਜ ਕਰਦਾ ਮੁਗਲ ਫੌਜਾਂ ਦਾ ਦਸਤਾ ਰੋਪੜ ਦੀ ਕੋਤਵਾਲ ਚੌਧਰੀ ਜਾਫਰ ਅਲੀ ਖਾਂ ਦੀ ਅਗਵਾਈ ਵਿੱਚ ਪੱਕੀ ਸੂਹ ਪਾ ਕੇ ਪਹੁੰਚ ਗਿਆ ਅਤੇ ਉਸਨੇ ਨਿਹੰਗ ਖਾਂ ਜੀ ਦੇ ਕਿਲ੍ਹੇ ਦੀ ਇਹ ਕਹਿ ਕੇ ਤਲਾਸ਼ੀ ਮੰਗੀ ਕਿ ਤੇਰੇ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਠਹਿਰਿਆ ਹੋਇਆ ਹੈ। ਨਿਹੰਗ ਖਾਂ ਨੇ ਸਾਰੇ ਕਿਲ੍ਹੇ ਦੀ ਤਲਾਸ਼ੀ ਦੇ ਦਿੱਤੀ, ਪਰ ਉਸ ਕਮਰੇ ਦੀ ਤਲਾਸ਼ੀ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਵਿੱਚ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਵਿੱਚ ਬੀਬੀ ਮੁਮਤਾਜ਼ ਜੀ ਲੱਗੇ ਹੋਏ ਸਨ। ਫੌਜਦਾਰ ਦੇ ਕਾਰਨ ਪੁੱਛਣ 'ਤੇ ਭਾਈ ਨਿਹੰਗ ਖਾਂ ਜੀ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਬੇਟੀ ਅਤੇ ਦਮਾਦ ਜਵਾਈ ਠਹਿਰੇ ਹੋਏ ਹਨ। ਫੌਜਦਾਰ ਗੁਸਤਾਖੀ ਮਾਫ਼ ਕਹਿੰਦਾ ਹੋਇਆ ਫੌਜ ਲੈ ਕੇ ਵਾਪਸ ਚਲਾ ਗਿਆ। ਜਦੋਂ ਬੀਬੀ ਮੁਮਤਾਜ਼ ਜੀ ਨੇ ਆਪਣੇ ਪਿਤਾ ਜੀ ਦੇ ਇਹ ਬੋਲ ਸੁਣੇ ਤਾਂ ਉਹਨਾਂ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਪ੍ਰਵਾਨ ਕਰ ਲਿਆ। ਗੁਰੂ ਜੀ ਦੇ ਜਾਣ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਹੋ ਗਈ। ਉਸ ਸਮੇਂ ਨਿਹੰਗ ਖਾਂ ਜੀ ਨੇ ਰੋਪੜ ਤੋਂ ਦੋ ਸਿੱਖ ਬੁਲਾ ਕੇ ਗੁਰਮਤਿ ਅਨੁਸਾਰ ਸੰਸਕਾਰ ਕੀਤਾ। ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਉਸ ਕਿਲ੍ਹੇ ਦੇ ਉਸੇ ਕਮਰੇ ਵਿੱਚ ਮੌਜੂਦ ਹੈ। ਉਪਰੰਤ ਬੀਬੀ ਮੁਮਤਾਜ਼ ਜੀ ਨੇ ਭਾਈ ਨਿਹੰਗ ਖਾਂ ਜੀ ਨੂੰ ਬੇਨਤੀ ਕੀਤੀ ਕਿ ਪਿਤਾ ਜੀ, ਆਪ ਜੀ ਦੇ ਬਚਨਾਂ ਅਨੁਸਾਰ ਮੈਂ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਪ੍ਰਵਾਨ ਕਰ ਚੁੱਕੀ ਹਾਂ। ਇਸੇ ਕਾਰਨ ਬੀਬੀ ਮੁਮਤਾਜ਼ ਜੀ ਨੇ ਆਪਣੀ 136 ਸਾਲ ਦੀ ਉਮਰ ਜਪ ਤਪ ਕਰਦਿਆਂ ਜਤ ਸਤ ਵਿੱਚ ਕਾਇਮ ਰਹਿ ਕੇ ਗੁਰੂ ਜੀ ਦੀ ਬੰਦਗੀ ਕਰਦੇ ਹੋਏ ਜੀਵਨ ਬਤੀਤ ਕੀਤਾ ਅਤੇ ਕੁਝ ਸਮਾਂ ਪਿੰਡ ਕੋਟਲੇ ਵਿੱਚ ਰਹਿਣ ਤੋਂ ਬਾਅਦ ਇਕਾਂਤ ਰਹਿਣ ਦਾ ਫੈਸਲਾ ਕੀਤਾ। ਬੀਬੀ ਮੁਮਤਾਜ਼ ਜੀ ਦੇ ਕਹਿਣ 'ਤੇ ਨਿਹੰਗ ਖਾਂ ਜੀ ਨੇ ਇੱਕ ਪਹਾੜੀ 'ਤੇ ਸੁੰਦਰ ਰਿਹਾਇਸ਼ ਅਤੇ ਇੱਕ ਖੂਹ ਲਵਾ ਕੇ ਦਿੱਤਾ ਅਤੇ ਉਹ ਪੁਰਾਤਨ ਖੂਹ ਅੱਜ ਵੀ ਮੌਜੂਦ ਹੈ। ਇਹ ਬੀਬੀ ਜੀ ਦਾ ਉਹ ਤਪ ਸਥਾਨ ਹੈ, ਜਿੱਥੇ ਬੀਬੀ ਮੁਮਤਾਜ਼ ਜੀ ਹਰ ਰੌਣ 110 ਸਾਲ ਤੱਕ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਅੰਗੀਠਾ ਸਾਹਿਬ 'ਤੇ ਜੋਤ ਜਗਾ ਕੇ ਗੁਰਦੁਆਰਾ ਭੱਠਾ ਸਾਹਿਬ ਗੁਰੂ ਜੀ ਦੀ ਇਬਾਦਤ ਕਰਨ ਆਉਂਦੇ ਸਨ। ਬੇਨਤੀ ਸਾਧ ਸੰਗਤ ਜੀ, ਬੀਬੀ ਮੁਮਤਾਜ਼ ਜੀ ਦੇ ਇਸ ਅਨੋਖੇ ਇਤਿਹਾਸ ਤੋਂ ਸਾਨੂੰ ਜੀਵਨ ਜੀਣ ਦੀ ਸੇਧ ਲੈਣੀ ਚਾਹੀਦੀ ਹੈ ਕਿ ਉਹ ਇੱਕ ਗੈਰ ਸਿੱਖ ਅਤੇ ਦੂਸਰਾ ਇਸਤਰੀ ਹੁੰਦਿਆਂ ਸਿੱਖੀ ਦੇ ਅਸੂਲਾਂ ਵਿੱਚ ਪੱਕੇ ਰਹੇ ਹਨ। ਇਸ ਲਈ ਸਾਨੂੰ ਚਾਹੀਦਾ ਅਸੀਂ ਵੀ ਗੁਰੂ ਜੀ ਦੇ ਬਚਨਾਂ ਵਿੱਚ ਆਪਣੇ ਆਪ ਨੂੰ ਢਾਲੀਏ। ਇਸ ਸਥਾਨ ਦੇ ਦਰਸ਼ਨ ਕੀਤਿਆਂ ਸਰੀਰਕ ਰੋਗ ਦੂਰ ਹੁੰਦੇ ਹਨ ਅਤੇ ਆਤਮਿਕ ਜੀਵਨ ਦੀ ਦਾਤ ਪ੍ਰਾਪਤ ਹੁੰਦੀ ਹੈ। ਇਹ ਬੀਬੀ ਮੁਮਤਾਜ਼ ਜੀ ਦੇ ਵਰ ਹਨ।
ਸਰਪ੍ਰਸਤ ਮੁੱਖ ਪ੍ਰਬੰਧਕ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਅਕਾਲੀ 96 ਕਰੋੜੀ 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘਾਂ ਪੰਜਾਬ ਭਾਰਤ ਵਿਸ਼ਵ ਕਰਵਾ ਰਹੇ ਹਨ। ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਨਿਮਰ ਬੇਨਤੀ ਹੈ ਕਿ ਸ਼ਰਧਾ ਸਤਿਕਾਰ ਸਹਿਤ ਤਨ, ਮਨ ਅਤੇ ਧਨ ਨਾਲ ਕਾਰ ਸੇਵਾ ਵਿੱਚ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਭੇਟ ਕਰਕੇ ਰਸੀਦ ਜ਼ਰੂਰ ਜ਼ਰੂਰ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨੀ ਜੀ। ਨੋਟ: ਬੁੱਢਾ ਦਲ ਵੱਲੋਂ ਉਗਰਾਹੀ ਲਈ ਕੋਈ ਵੀ ਸਿੰਘ ਕਿਤੇ ਵੀ ਭੇਜਿਆ ਨਹੀਂ ਜਾਂਦਾ। ਜਿਨ੍ਹਾਂ ਸੇਵਾ ਪ੍ਰੇਮੀਆਂ ਨੇ ਨਗਦੀ ਜਾਂ ਇਮਾਰਤਾਂ ਲਈ ਕੋਈ ਭੇਟ ਕਰਨੀ ਹੈ, ਉਹ ਵੀ ਰਸੀਦ ਜ਼ਰੂਰ ਪ੍ਰਾਪਤ ਕਰਨੀ ਜੀ। ਸੰਪਰਕ 7888321531। ਹਾਂਜੀ, ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਮੇਰੇ ਕੋਲੋਂ ਪੜ੍ਹਨ ਦੇ ਵਿੱਚ ਕੋਈ ਭੁੱਲਾਂ ਹੋ ਸਕਦੀ ਹੈ ਨਾ ਜੀ, ਗਲਤੀ ਹੋ ਸਕਦੀ ਹੈ, ਤਾਂ ਭੁੱਲ ਚੁੱਕ ਮਾਫ ਕਰਨੀ ਜੀ। ਤੇ ਆਪਾਂ ਅੱਗੇ ਜਾ ਕੇ ਪਹੁੰਚਦੇ ਹਾਂ ਉੱਪਰ, ਇਹ ਰਸਤਾ ਤੁਹਾਨੂੰ ਦਿਖਾਉਂਦੇ ਹਾਂ। ਥੋੜ੍ਹੀ ਜਿਹੀ ਉਚਾਈ 'ਤੇ ਪਹੁੰਚ ਕੇ ਆਪਾਂ ਗੁਰਦੁਆਰਾ ਸਾਹਿਬ ਦੇ ਇਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬੀਬੀ ਮੁਮਤਾਜ਼ ਜੀ ਦਾ ਤਪ ਸਥਾਨ ਤੁਹਾਨੂੰ ਦਰਸ਼ਨ ਕਰਾਵਾਂਗੇ। ਤੁਸੀਂ ਵੇਖ ਸਕਦੇ ਹੋ, ਇਹ ਪਹਾੜੀ ਇਲਾਕੇ ਦੇ ਵਿੱਚ ਗੁਰਦੁਆਰਾ ਜੋ ਕਿ ਆਹ ਦੇਖੋ ਜੀ, ਆ ਜਾਓ ਅੱਗੇ, ਆਹ ਦਿਖਾਓ ਜੀ ਸੀੜ੍ਹੀਆਂ, ਜੋ ਕਿ ਪਲੇਨ ਸੀੜ੍ਹੀਆਂ ਨੇ, ਇਹ ਪਲੇਨ ਰਸਤਾ ਏ। ਥੋੜ੍ਹੀ ਜਿਹੀ ਇੱਕ ਹੈਗੀ ਹੈ ਚੜ੍ਹਾਈ ਪਹਾੜੀ ਇਲਾਕੇ ਵਿੱਚ ਜਦੋਂ ਆਪਾਂ ਪਹੁੰਚਦੇ ਹਾਂ। ਹਾਂਜੀ, ਆਹ ਦੇਖੋ ਜੀ, ਥੋੜ੍ਹਾ ਜਿਹਾ ਅਹਿਸਾਸ ਹੁੰਦਾ ਏ ਜਦ ਆਪਾਂ ਚੜ੍ਹਦੇ ਹਾਂ ਚੜ੍ਹਾਈ। ਚੜ੍ਹਾਈ ਚੜ੍ਹਦੇ ਹੋਏ, ਹਾਂਜੀ, ਆਪਾਂ ਪਹੁੰਚ ਰਹੇ ਹਾਂ ਉਸ ਸਥਾਨ 'ਤੇ ਜਿੱਥੇ ਬੀਬੀ ਮੁਮਤਾਜ਼ ਜੀ ਦਾ ਇਹ ਸਥਾਨ ਬਣਿਆ ਹੋਇਆ ਗੁਰਦੁਆਰਾ ਸਾਹਿਬ, ਤੇ ਜਿਸ ਸਥਾਨ 'ਤੇ ਬੀਬੀ ਮੁਮਤਾਜ਼ ਜੀ ਦਾ ਤਪ ਸਥਾਨ ਆ। ਆਹ ਦੇਖੋ ਜੀ ਆਲੇ ਦੁਆਲੇ ਦੀ ਲੋਕੇਸ਼ਨ। ਆ ਜਾਓ ਜੀ, ਅੱਗੇ ਆ ਜਾਓ, ਆ ਜਾਓ, ਅੱਗੇ ਤੇ ਆ ਜਾਓ। ਦੇਖੋ, ਹਾਂਜੀ, ਹਾਂਜੀ, ਦੇਖੋ ਜੀ, ਇਸ ਸਥਾਨ 'ਤੇ ਪਹਿਲਾਂ ਪੁਰਾਤਨ ਕੋਈ ਖੂਹ ਵੀ ਹੁੰਦਾ ਸੀਗਾ ਤੇ ਹੁਣ ਇਸ ਸਮੇਂ ਬੰਦ ਹੈ। ਤੁਸੀਂ ਵੇਖ ਸਕਦੇ ਹੋ, ਇੱਧਰ ਦਿਖਾਓ ਜੀ, ਆਹ ਸਾਹਮਣੇ ਦਿਖਾਓ, ਤੁਸੀਂ ਦਰਸ਼ਨ ਕਰਾਓ ਇਸ ਸਥਾਨ ਦੇ, ਗੁਰਦੁਆਰਾ ਸਾਹਿਬ ਜੀ ਦੇ, ਜੋ ਕਿ ਬੀਬੀ ਮੁਮਤਾਜ਼ ਜੀ ਦਾ ਇਹ ਤਪ ਸਥਾਨ ਆ।
ਹਾਂਜੀ, ਕਰੋ ਜੀ ਦਰਸ਼ਨ, ਆ ਜਾਓ ਅੱਗੇ ਫਿਰ। ਆਪਾਂ ਸੀੜ੍ਹੀਆਂ ਚੜ੍ਹ ਰਹੇ ਹਾਂ ਹੁਣ ਇਸ ਸਮੇਂ। ਆਹ ਦੇਖੋ ਜੀ ਅੱਗੇ। ਆ ਜਾਓ ਜੀ, ਆਪਾਂ ਦਰਸ਼ਨ ਕਰਾਵਾਂਗੇ ਬੀਬੀ ਮੁਮਤਾਜ਼ ਜੀ ਦੇ ਇਸ ਸਥਾਨ ਦੇ। ਕਰੋ ਜੀ ਭਾਗਾਂ ਵਾਲਿਓ ਦਰਸ਼ਨ। ਹਾਂ, ਦੇਖੋ ਜੀ, ਜੋ ਕਿ ਤੁਸੀਂ ਦ੍ਰਿਸ਼ਾਂ ਨਾਲ ਆਲੇ ਦੁਆਲੇ ਦੀ ਲੋਕੇਸ਼ਨ ਦੇਖ ਸਕਦੇ ਹੋ, ਪਹਾੜੀ ਇਲਾਕਾ ਜੀ ਇਹ। ਹਾਂਜੀ, ਹਾਂਜੀ, ਕਰੋ ਜੀ ਦਰਸ਼ਨ ਤੇ ਆ ਜਾਓ ਜੀ ਲੋਕੇਸ਼ਨ ਤੇ। ਹਾਂਜੀ, ਆਪਾਂ ਦਰਸ਼ਨ ਕਰਵਾਉਂਦੇ ਹਾਂ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਜੀ ਦੇ, ਜੋ ਕਿ ਇਹ ਬੀਬੀ ਮੁਮਤਾਜ਼ ਜੀ ਦਾ ਤਪ ਸਥਾਨ ਆ। ਬੀਬੀ ਮੁਮਤਾਜ਼ ਗੜ੍ਹ ਸਾਹਿਬ ਇਸ ਜਗ੍ਹਾ ਤੇ ਲਿਖਿਆ ਹੋਇਆ, ਤੁਸੀਂ ਕਰ ਸਕਦੇ ਹੋ ਦਰਸ਼ਨ ਵੇਖ ਕੇ। ਹਾਂਜੀ, ਇਸ ਜਗ੍ਹਾ ਤੇ ਮੁੱਖ ਵਾਕ ਵੀ ਲਿਖਿਆ ਹੋਇਆ, ਅੱਜ ਦਾ ਸ੍ਰੀ ਮੁੱਖ ਵਾਕ। ਸੋਰਠੀ ਮਹੱਲਾ ਪੰਜਵਾਂ। ਹਮਾਰੀ ਗਣਤ ਨਾ ਗਣਿਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰੂ, ਪੂਰੇ ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਚਿਆ, ਦਿੱਤਾ ਪੈਨਣ ਖਾਣ। ਆਪੇ ਦਾਸ ਕੀ ਆਪੇ ਪੇਜ ਰੱਖੇ, ਨਾਨਕ ਸਦਾ ਕੁਰਬਾਨ। ਪੰਜਾਬੀ ਵਿੱਚ ਵਿਆਖਿਆ ਕਰਦੇ ਹਾਂ ਇਸ ਦੀ ਜੀ। ਹੇ ਭਾਈ, ਸਦਾ ਕਾਇਮ ਰਹਿਣ ਵਾਲਾ ਮਾਲਕ ਪ੍ਰਭੂ ਸਦਾ ਦਇਆਵਾਨ ਰਹਿੰਦਾ ਹੈ। ਕੁਕਰਮਾਂ ਵੱਲ ਪਰਤ ਰਹੇ ਬੰਦਿਆਂ ਨੂੰ ਉਹ ਗੁਰੂ ਮਿਲਾਉਂਦਾ ਹੈ। ਜਿਸ ਨੂੰ ਪੂਰਾ ਗੁਰੂ ਮਿਲ ਪਿਆ, ਉਸ ਦੇ ਵਿਕਾਰਾਂ ਦੇ ਰਸਤੇ ਵਿੱਚ ਮੇਰੇ ਪੂਰੇ ਗੁਰੂ ਨੇ ਬੰਨ੍ਹ ਮਾਰ ਦਿੱਤਾ ਤੇ ਇਸ ਤਰ੍ਹਾਂ ਉਸ ਦੇ ਅੰਦਰ ਸਾਰੇ ਆਤਮਿਕ ਆਨੰਦ ਪੈਦਾ ਹੋ ਗਏ। ਰਹਾਉ। ਹੇ ਭਾਈ, ਪਰਮਾਤਮਾ ਅਸਾਂ ਜੀਵਾਂ ਦੇ ਕੀਤੇ ਮੰਦ ਕਰਮਾਂ ਦਾ ਕੋਈ ਖਿਆਲ ਨਹੀਂ ਕਰਦਾ। ਉਹ ਆਪਣੇ ਮੁੱਢ ਕਦੀਮਾਂ ਦੇ ਪਿਆਰ ਵਾਲੇ ਸੁਭਾਅ ਨੂੰ ਚੇਤੇ ਰੱਖਦਾ ਹੈ। ਉਹ ਸਗੋਂ ਸਾਨੂੰ ਗੁਰੂ ਮਿਲਾ ਕੇ, ਸਾਨੂੰ ਆਪਣੇ ਬਣਾ ਕੇ, ਆਪਣੇ ਹੱਥਾਂ ਦੇ ਹੱਥ ਦੇ ਕੇ ਸਾਨੂੰ ਵਿਕਾਰਾਂ ਵੱਲੋਂ ਬਚਾਉਂਦਾ ਹੈ, ਰੋਕਦਾ ਹੈ। ਜਿਸ ਵਡਭਾਗੀ ਨੂੰ ਗੁਰੂ ਮਿਲ ਪੈਂਦਾ ਹੈ, ਉਹ ਸਦਾ ਹੀ ਆਤਮਿਕ ਆਨੰਦ ਮਾਣਦਾ ਹੈ। ਹੇ ਭਾਈ, ਜਿਸ ਪਰਮਾਤਮਾ ਨੇ ਜਿੰਦ ਪਾ ਕੇ ਸਾਡਾ ਸਰੀਰ ਪੈਦਾ ਕੀਤਾ ਹੈ, ਜਿਹੜਾ ਹਰ ਵੇਲੇ ਸਾਨੂੰ ਖੁਰਾਕ ਤੇ ਪੁਸ਼ਾਕ ਦੇ ਰਿਹਾ ਹੈ, ਉਹ ਪਰਮਾਤਮਾ ਸੰਸਾਰ ਸਮੁੰਦਰ ਦੀਆਂ ਵਿਕਾਰ ਲਹਿਰਾਂ ਤੋਂ ਆਪਣੇ ਸੇਵਕ ਦੀ ਇੱਜ਼ਤ ਗੁਰੂ ਹਾਂਜੀ, ਗੁਰੂ ਮਿਲਾ ਕੇ ਆਪ ਬਚਾਉਂਦਾ ਹੈ। ਹੈ ਨਾਨਕ ਆਖ ਮੈਂ ਉਸ ਪਰਮਾਤਮਾ ਤੋਂ ਸਦਾ ਸਦਕੇ ਜਾਂਦਾ ਹਾਂ। ਹਾਂਜੀ, ਤੁਸੀਂ ਇਸ ਮੁੱਖ ਵਾਕ ਦੇ ਦਰਸ਼ਨ ਕੀਤੇ ਨੇ। ਹਾਂਜੀ, ਭਾਗਾਂ ਵਾਲਿਓ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਜੋ ਜੀ ਅੰਦਰ ਗੁਰਦੁਆਰਾ ਸਾਹਿਬ ਦੇ, ਜਿਸ ਸਥਾਨ ਤੇ ਬੀਬੀ ਮੁਮਤਾਜ਼ ਜੀ ਦਾ ਇਹ ਤਪ ਸਥਾਨ। ਹਾਂਜੀ, ਆਜੋ ਫਿਰ ਅੱਗੇ। ਸਤਿਨਾਮ ਸ੍ਰੀ। ਕਰੋ ਜੀ ਦਰਸ਼ਨ। ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਧਾਰਮਿਕ ਸਥਾਨ ਦੇ, ਜਿੱਥੇ ਬੀਬੀ ਮੁਮਤਾਜ਼ ਜੀ ਦਾ ਤਪ ਸਥਾਨ ਆ। ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਇਹ ਗੁਰਦੁਆਰਾ ਸਾਹਿਬ ਆ ਤੇ ਤੁਹਾਨੂੰ ਵਿੱਚ ਸਾਰੀ ਲੋਕੇਸ਼ਨ ਦੇ ਦਿੱਤੀ ਆ। ਹਾਂਜੀ, ਬੀਬੀ ਗੁਰਦੁਆਰਾ ਤਪ ਸਥਾਨ ਬੀਬੀ ਮੁਮਤਾਜਗੜ੍ਹ ਸਾਹਿਬ। ਹਾਂਜੀ, ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਆਜੋ ਫਿਰ ਆਪਾਂ ਪਿੱਛੇ ਵੀ ਬੀਬੀ ਮੁਮਤਾਜ ਕੌਰ ਜੀ ਦਾ ਜਿੱਥੇ ਤਪ ਸਥਾਨ ਆ, ਉਸ ਜਗ੍ਹਾ ਤੇ ਲਿਜਾ ਰਹੇ ਹਾਂ ਤੁਹਾਨੂੰ ਜੀ। ਇੱਧਰਲੀ ਸਾਈਡ ਆ ਜੀ। ਹਾਂਜੀ, ਇੱਧਰ। ਹਾਂ, ਤੁਸੀਂ ਵੇਖ ਸਕਦੇ ਹੋ ਪਹਾੜੀ ਏਰੀਏ ਦੇ ਵਿੱਚ ਹੈ ਗੁਰਦੁਆਰਾ, ਜੋ ਕਿ ਪੁਰਖਾਲੀ ਪਿੰਡ ਆ, ਜਿਹੜਾ ਕਿ ਛੋਟਾ ਜਿਹਾ ਬਾਜ਼ਾਰ ਆ, ਉਸ ਜਗ੍ਹਾ ਤੋਂ 3 ਕਿਲੋਮੀਟਰ ਦੂਰੀ ਤੇ ਸਥਿਤ ਹੈ ਜੀ ਇਹ ਗੁਰਦੁਆਰਾ। ਇਹ ਗੁਰਦੁਆਰਾ ਸਾਹਿਬ ਬੀਬੀ ਮੁਮਤਾਜ਼ ਜੀ ਦਾ। ਇਹ ਗੁਰਦੁਆਰਾ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਤਪ ਸਥਾਨ ਦੇ। ਆ ਲਿਖਿਆ ਵੀ ਹੋਇਆ ਹੈ ਇਸ ਜਗ੍ਹਾ ਤੇ ਤਪ ਸਥਾਨ। ਹਾਂਜੀ, ਆਪਾਂ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਇੱਧਰੋਂ ਆ ਜਾਓ ਸਾਹਮਣੇ ਤੋਂ ਜੀ। ਆ ਜਾਓ ਫਿਰ ਅੱਗੇ। ਕਰੋ ਜੀ ਦਰਸ਼ਨ ਭਾਗਾਂ ਵਾਲਿਓ ਬੀਬੀ ਮੁਮਤਾਜ਼ ਜੀ ਦੇ। ਇਹ ਆ ਜੀ, ਕਰੋ ਜੀ ਦਰਸ਼ਨ ਬੀਬੀ ਮੁਮਤਾਜ਼ ਜੀ ਦੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਹਾਂਜੀ, ਕਰੋ ਜੀ ਦਰਸ਼ਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਹਾਂਜੀ, ਤੇ ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਏ। ਸਾਧ ਕੇ ਸੰਗ ਨਹੀਂ ਕਛੁ ਘਾਲ, ਦਰਸ਼ਨ ਭੇਟ ਹੋਤ ਨਿਹਾਲ। ਬ੍ਰਹਮ ਗਿਆਨੀ ਬਾਬਾ ਸਾਦੀ ਸਿੰਘ ਜੀ, ਗੁਰਦੁਆਰਾ ਹੈੱਡ ਟਿੱਬੀ ਸਾਹਿਬ। ਤੇ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ੍ਰੀ ਮਾਨ ਮਸਤ ਬਾਬਾ ਭਗਤ ਸਿੰਘ ਜੀ ਮਹਾਰਾਜ। ਜਨਮ ਮਰਨ ਦੋਹਰ ਮੇ ਨਾਹੀ, ਜਨ ਜਨ ਪਰਉਪਕਾਰੀ ਆਏ। ਜੀਆ ਦਾਨ ਦਾ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਹਾਂਜੀ, ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਜੀ ਸ੍ਰੀ ਮਾਨ 108 ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਜੀ ਦੇ। ਕਰੋ ਜੀ ਦਰਸ਼ਨ। ਤੇ ਇੱਧਰ ਕਰੋ ਜੀ ਦਰਸ਼ਨ। ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਏ।
ਤੇ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ, ਹਾਂਜੀ, ਨਾਥਲਪੁਰ ਵਾਲੇ ਜੀ। ਹਾਂਜੀ, ਕਿਤੇ ਕਿਤੇ ਥੋੜ੍ਹੀ ਜਿਹੀ ਮਿਸਟੇਕ ਹੋ ਜਾਂਦੀ ਆ ਬੋਲਣ ਦੇ ਵਿੱਚ, ਤਾਂ ਭੁੱਲ ਚੁੱਕ ਦੇ, ਹਾਂਜੀ, ਖਿਮਾ ਜਾਚਕ ਆਂ ਜੀ ਅਸੀਂ। ਤੇ ਕਰੋ ਜੀ ਦਰਸ਼ਨ। ਜਿੱਥੇ ਜਿੱਥੇ ਤੱਕ ਜੀ ਵੀਡੀਓ ਸਾਡੀ ਪਹੁੰਚਦੀ ਆ, ਅੱਗੇ ਅੱਗੇ ਸ਼ੇਅਰ ਕਰੋ ਜੀ YouTube ਤੋਂ ਜੀ। ਤੇ ਜੇਕਰ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਕਰੋ ਜੀ ਦਰਸ਼ਨ। ਹਾਂਜੀ, ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ। ਕਰੋ ਜੀ ਦਰਸ਼ਨ। ਹਾਂਜੀ, ਕਰਮਾਂ ਵਾਲਿਓ, ਕਰੋ ਜੀ ਦਰਸ਼ਨ ਇਸ ਜਗ੍ਹਾ ਦੇ, ਤਪ ਸਥਾਨ ਦੇ, ਬੀਬੀ ਮੁਮਤਾਜ਼ ਜੀ ਦੇ। ਤੇ ਇਸ ਜਗ੍ਹਾ ਹੈਗਾ ਜੀ ਸੱਚਖੰਡ ਸਾਹਿਬ। ਹਾਂਜੀ, ਆਪਾਂ ਕਰਾ ਰਹੇ ਹਾਂ ਤੁਹਾਨੂੰ ਸੱਚਖੰਡ ਸਾਹਿਬ ਜੀ ਦੇ ਦਰਸ਼ਨ। ਕਰੋ ਜੀ, ਇਸ ਕੈਮਰੇ ਨੂੰ ਇੱਥੇ ਜ਼ੂਮ ਕਰਕੇ ਦਿਖਾ ਦਿਓ। ਆਪਾਂ ਅੱਗੇ ਦੁਆਰ ਨਹੀਂ ਖੋਲ੍ਹਣੇ ਹੈਗੇ। ਹਾਂਜੀ, ਕਰੋ ਜੀ ਇਸ ਜਗ੍ਹਾ ਦੇ ਸੱਚਖੰਡ ਸਾਹਿਬ ਜੀ ਦੇ ਦਰਸ਼ਨ। ਹਾਂਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਲੋਕੇਸ਼ਨ ਆਲੇ ਦੁਆਲੇ ਦੀ। ਹਾਂਜੀ, ਤੇ ਆਲੇ ਦੁਆਲੇ ਦਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ, ਜਿਹੜਾ ਕਿ ਪਹਾੜੀ ਇਲਾਕੇ ਦੇ ਵਿੱਚ ਹੈ। ਇਹ ਪਹਾੜੀ ਇਲਾਕਾ ਇਸ ਜਗ੍ਹਾ ਤੋਂ ਸਟਾਰਟ ਹੋ ਜਾਂਦਾ ਹੈ। ਹਾਂਜੀ, ਉੱਚੀ ਨੀਵੇਂ ਪਹਾੜ, ਬਹੁਤ ਹੀ ਵਧੀਆ ਲੋਕੇਸ਼ਨ ਆ। ਤੇ ਇਸ ਜਗ੍ਹਾ ਤੇ ਤੁਸੀਂ ਆ ਕੇ ਦਰਸ਼ਨ ਕਰੋ ਜੀ ਇਸ ਸਥਾਨ ਦੇ, ਬੀਬੀ ਮੁਮਤਾਜ਼ ਜੀ ਦੇ ਸਥਾਨ ਤੇ, ਜਿਸ ਜਗ੍ਹਾ ਤੇ ਤੁਹਾਡੇ ਹਰ ਇੱਕ ਦੁੱਖ ਰੋਗ ਟੁੱਟਣਗੇ। ਇਸ ਜਗ੍ਹਾ ਤੇ ਕਿਹਾ ਜਾਂਦਾ ਕਿ ਜਿਹੜਾ ਇਸ ਸਥਾਨ ਦੇ ਦਰਸ਼ਨ ਕਰਦਾ ਨਾ, ਕਿ ਕੋਈ ਵੀ ਬਿਮਾਰੀ ਹੁੰਦੀ ਆ ਵੱਡੀ ਤੋਂ ਵੱਡੀ, ਜੇਕਰ ਤੁਸੀਂ ਆਸਥਾ ਨਾਲ ਆਓਗੇ ਮਾਤਾ ਜੀ ਦੇ, ਮੁਮਤਾਜ਼ ਜੀ ਦੇ ਦਰਸ਼ਨਾਂ ਦੇ ਲਈ, ਕੋਈ ਵੀ ਬਿਮਾਰੀ ਤੁਹਾਨੂੰ ਹੋਵੇਗੀ ਤਾਂ ਉਹ ਤੁਹਾਡੀ ਬਿਮਾਰੀ ਦੂਰ ਹੋ ਜਾਏਗੀ। ਬਿਮਾਰੀਆਂ ਟੁੱਟਦੀਆਂ, ਦੁੱਖ ਟੁੱਟਦੇ ਨੇ ਇਸ ਸਥਾਨ ਤੇ ਆ ਕੇ, ਜੋ ਕਿ ਤੁਸੀਂ ਸ਼ਰਧਾ ਦੇ ਨਾਲ ਇਸ ਜਗ੍ਹਾ ਤੇ ਸੁੱਖਣਾ ਸੁੱਖੋਗੇ, ਤੁਹਾਡੀ ਸੁੱਖਣਾ ਵੀ ਪੂਰੀ ਹੁੰਦੀ ਹੈ ਇਸ ਸਥਾਨ ਤੇ ਆ ਕੇ ਜੀ। ਹਾਂਜੀ, ਕਰੋ ਜੀ ਦਰਸ਼ਨ ਭਾਗਾਂ ਵਾਲਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਕਿਤੇ ਗਲਤੀ ਹੁੰਦੀ ਆ ਬੋਲਣ ਦੇ ਵਿੱਚ ਤਾਂ ਖਿਮਾ ਦੇ ਜਾਚਕ ਹਾਂ ਜੀ ਅਸੀਂ, ਕਿਉਂਕਿ ਦਾਸ ਤੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਵੀ ਹੋ ਜਾਂਦੀਆਂ ਨੇ। ਹਾਂਜੀ, ਤੇ ਵੀਡੀਓ ਨੂੰ ਅਸੀਂ ਇਸ ਜਗ੍ਹਾ ਤੇ ਹੀ ਕਰਦੇ ਹਾਂ ਸਮਾਪਤ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।